ਕੀ ਕਾਰਨ ਸੀ ਜਿਹੜਾ ਕਿ ਅੱਜ ਤੁਸੀਂ ਸੇਵਾ ਸੱਜਣ ਦੇ ਨਾਮ ਤੇ ਜਿਹੜਾ ਮੰਗ ਪੱਤਾ ਦਿੱਤਾ ਗਿਆ ਦੇਖੋ ਬਤੌਰ ਹਲਕਾ ਸੇਵਾਦਾਰ ਮੈਂ ਲੰਬੇ ਸਮੇਂ ਤੋਂ ਹਲਕੇ ਦੇ ਸਵਾਵਾ ਨਿਭਾ ਰਿਹਾ ਹਾਂ ਜਦੋਂ ਜਦੋਂ ਵੀ ਹਲਕੇ ਦੇ ਲੋਕਾਂ ਨੂੰ ਸਿਹਤ ਸੁਰਦਾਨਾ ਸਿੱਖਿਆ ਸੁਰਦਾਨਾ ਜਾਂ ਹੋ和社会ਿਕ ਤੌਰ ਤੇ ਕੋਈ ਸਮੱਸਿਆ ਆਂਦੀ ਆ ਜਦੋਂ ਮੇਰੇ ਤੱਕ ਪਹੁੰਚਦੀ ਆ ਮੈਂ ਉਸ ਦਾ ਆਵਾਜ਼ ਨੂੰ ਬੁਲੰਦ ਕਰਨ ਲਈ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚਦਾ ਵਾਂ ਸੋ ਬੀਤੇ ਦਿਨ ਹੀ ਮੇਰੇ ਵੱਲੋਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਰਾਤ ਦੇ ਸਮੇਂ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਕਿ ਲੋਕ ਲੋਕਾਂ ਦੀ ਬਹੁਤ ਕੰਪਲੇਂਟ ਸੀ ਡਾਕਟਰ ਜਸ਼ਨ ਦੇ ਖਿਲਾਫ ਜੋ ਕਿ ਜਿਆਦਾ ਲੋਕਾਂ ਦੇ ਮਰੀਜ਼ਾਂ ਦੇ ਉੱਤੇ ਫੋਕਸ ਘੱਟ ਤੇ ਜਿਹੜਾ ਆਪਣੇ ਫੋਨ ਦੇ ਉੱਤੇ ਫੋਕਸ ਜਾ ਰਖਦੇ ਉਹਨਾਂ ਨੂੰ ਇੰਨਾ ਡਰ ਪੈ ਗਿਆ ਕਿ ਜਦੋਂ ਅਸੀਂ ਮੌਕੇ ਤੇ ਪਹੁੰਚੇ ਕਿਉਂਕਿ ਵੀਡੀਓਗ੍ਰਾਫੀ ਆ ਫੋਟੋਗ੍ਰਾਫੀ ਤਾਂ ਜਰੂਰੀ ਹੁੰਦੀ ਆ ਇੱਕ ਪਾਸੇ ਮਾਨ ਜੋਗ ਭਗਵ ਜਿਹੜਾ ਵੀ ਮੁਲਾਜ਼ਮ ਜਿਹੜਾ ਵੀ ਅਧਿਕਾਰੀ ਆਪਣੇ ਫੋਨ ਲਿਝਾਨ ਤੋਂ ਉੱਤੇ ਮਨਾ ਕਿਸੇ ਨੂੰ ਕਹਦਾ ਇਹਦਾ ਮਤਲਬ ਉਹਦੇ ਮਨ 'ਚ ਚੋਰ ਆ ਉਹਦਾ ਕੋਈ ਕਰਪਸ਼ਨ ਆ ਉਹ ਕੋਈ ਨਾ ਕੋਈ 25-75 ਕਹਿੰਦਾ ਇਤੋਂ ਸਾਫ ਸਾਬਤ ਹੁੰਦਾ ਵਾ ਕਿ ਜਿਹੜਾ ਡਾਕਟਰ ਜਸ਼ਨ ਆ ਉਹਦੇ ਮਨ 'ਚ ਕੋਈ ਚੋਰ ਤੀ ਕਿਉਂਕਿ ਜਿਹੜਾ ਬੰਦਾ ਅੱਜ ਦੇਖੋ ਮੀਡੀਆ ਸਾਡਾ ਬਿਆਨਕਾਰੀ ਆ ਕਿ ਸਾਡੇ ਤੇ ਕੋਈ ਐਲੀਗੇਸ਼ਨ ਲੱਗੂਗਾ ਅਸੀਂ ਕੈਮਰੇ ਤੋਂ ਕਰੀਬ ਭੱਜਾਂਗੇ ਨਹੀਂ ਕਿ ਸੱਚੇ ਹੋਵਾਂਗੇ ਸਾਨੂੰ ਕੋਈ ਡਾਂਮੀ ਹੋਊਗਾ ਉਹ ਡਾਕਟਰ ਜਸ਼ਨ ਦੇ ਜਿਹੜੀਆਂ ਕੰਪਲੇਨਟਸ ਆ ਉਹਨੂੰ ਦੇਖਿਆ ਉਹਦੇ ਵਿੱਚੋਂ ਗਲਤ ਪਾਏ ਗਏ ਆ ਰਾਤ ਦੇ ਸਮੇਂ 'ਚ ਸਟ੍ਰੈਚਰ ਤੇ ਭੇਜ ਕੇ ਇਦਾਂ ਦੇ ਦੰਗਿਆਂ ਨੂੰ ਵੀ ਜਿਹੜਾ ਵਦੀਰਾਨੀ ਹੁੰਦਾ ਉਹਨਾਂ ਨੂੰ ਜਾ ਕੇ ਐਮਰਜੈਂਸੀ ਤੋਂ ਪਰਸਨਲ ਲਿਆਵਾਂ ਸਟੈਚਰ ਤੇ ਪਾ ਕੇ ਭੇਜਦਾ ਜਾਂਦਾ ਆਪਣੇ ਨੂੰ ਸਕੈਨੀਆਂ ਕਰਾਣ ਆਪਣੇ ਨੂੰ ਜਾ ਕੇ ਐਕਸ-ਰੇ ਕਰਾਣ ਬਹੁਤ ਬੁਰੇ ਹਾਲਾਤ ਨੇ ਉਸ ਤੋਂ ਇਲਾਵਾ ਜਿਹੜੀਆਂ ਸੇਵਾ ਸੂਲਤਾਵਾਂ ਸਿਵਲ ਹਸਪੀਟਲ ਦੇ ਵਿੱਚ ਨਾ ਲੰਬੇ ਸਮੇਂ ਤੋਂ ਸਟਾਫਰ ਦੀ ਹੋ ਪਾਇਆ ਡਾਕਟਰ ਬਲਬੀਰ ਸਿੰਘ ਜੀ ਕਹਿ ਗਈ ਉਹਨਾਂ ਦੇ ਨਾਂ ਦੇ ਮੰਗ ਪੱਤਰ ਵੀ ਆ ਹੁਣ ਜਿਹੜੇ ਤੇ ਆਜੇ ਤੋਂ ਤੇ ਜਿਹੜੇ ਆ ਸਿਵਲ ਕਰਨ ਲਾਇਆ ਉਹਨਾਂ ਨੂੰ ਆ ਤੇ ਪੱਕਾ ਕਰੋ ਉਹ ਵੀ ਜਿਹੜੀਆਂ ਕੋਈ ਸੇਵਾਵਾਂ ਨਿਭਾ ਸਕਣ ਉਹਨਾਂ ਨੂੰ ਵੀ ਜਿਹੜਾ ਇਹਨਾਂ ਲਟਕਾਇਆ ਪਿਆ ਵਾ ਨਾ ਇੱਧਰ ਜੋਗਾ ਉਧਰ ਛੱਡਿਆ ਨਾ ਉਧਰ ਜੋਗਾ ਛੱਡਿਆ ਜਿਹੜੀ ਕ੍ਰਿਸ਼ਨ ਲੈਬ ਆ ਸਰਕਾਰ ਵੱਲੋਂ ਪ੍ਰਾਈਵੇਟ ਆਧਾਰੇ ਨੂੰ ਠੇਕੇ ਦੇ ਦਿੱਤੇ ਪਈ ਆ ਕ੍ਰਿਸ਼ਨ ਲੈਬ ਦਿੱਤਾ ਪਿਆ ਵਾ ਤਾਂ ਕੀ ਕਮੀ ਆ ਉਹ ਚੋਈ ਕਮੀਆਂ ਦੇਖੋ ਜੀ ਮੈਂ ਕਮੀਆਂ ਕ੍ਰਿਟੀਸਾਈਜ਼ ਕਰੂੰਗਾ ਤੁਸੀਂ ਮੀਡੀਆ ਨੂੰ ਜਿਹੜਾ ਰਿਪਰੈਜ਼ੈਂਟ ਕਰਦੇ ਹੋ ਚੋਟਾ ਥੰਮ ਮੰਨਿਆ ਜਾ ਲੋਕਾਂ ਦਰਜੇ ਹੁਣ ਦੇਖੋ ਸਰਕਾਰੀ ਇਹ ਕੰਮ ਕਰਨ ਨਾ ਪ੍ਰਾਈਵੇਟ ਦਾ ਜਿਹੜਾ ਠੇਕਾ ਲਿੱਤਾ ਉਹਨਾਂ ਨੂੰ ਆਪਾਂ ਜਿਵੇਂ ਕੋਈ ਕਿੰਤੂ-ਪ੍ਰੰਤੂ ਮੈਂ ਕਰ ਦੇਵਾਂ ਤੇ ਲੋਕ ਜਿਹੜੇ ਖੱਜਲ ਹੋ ਜਾਣ ਹੁਣ ਮੈਨੂੰ ਦੱਸੋ ਗੱਲ ਤੇ ਤੁਹਾਡੀ ਬਿਲਕੁਲ ਵਾਜਿਬਾ ਕਿ ਜਿਹੜਾ ਪ੍ਰਾਈਵੇਟ ਜਿਹੜਾ ਠੇਕਾ ਦਿੱਤਾ ਹੈ ਉਹ ਤੇ ਜੋ ਕਮੀਆਂ ਆਵਾਂ ਦੱਸੀਆਂ ਜਾਂ ਪਰ ਹੁਣ ਦੁੱਖ ਦੀ ਗੱਲ ਇਹ ਆ ਕਿ ਸਰਕਾਰੀ ਸਿਵਲ ਹਸਪਤਲ ਕਪੂਰਲੇ ਕੋਈ ਉਹ ਸੁਵਿਧਾਵਾਂ ਹੀ ਨਹੀਂ ਆ ਕਿ ਉਹ ਜਿਹੜਾ ਪ੍ਰਾਈਵੇਟ ਜਿਹੜਾ ਵਾ ਉਹ ਜਿਹੜਾ ਉੱਤੇ ਸੰਪੂਰਨ ਰੋਕ ਦੇ ਉੱਤੇ ਰੋਕ ਲਾਈ ਜਾ ਸਕੇ ਨਹੀਂ ਇਹ ਗੱਲ ਨਹੀਂ ਹੈ ਕਿ ਪ੍ਰਾਈਵੇਟ ਠੇਕਾ ਦਿੱਤਾ ਤਾਂ ਪੈਸੇ ਵੀ ਗਵਰਨਮੈਂਟ ਕੋ ਉਹ ਵੀ ਪਬਲਿਕ ਦੇ ਚਾਰਜ ਹੁੰਦੇ ਆ ਤਾਂ ਤੁਹਾਡਾ ਰਾਈਟ ਬਣਦਾ ਜੇ ਉਹ ਵੀ ਫੈਸਿਲਿਟੀ ਦੇਣ ਦੇ ਵਿੱਚ ناکਾਮ ਰਹਿਣ ਦੇਖੋ ਜੀ ਰਾਈਟ ਜਿਹੜੇ ਆ ਇਹੋ ਜਿਹੇ ਦੁਬਾਏ ਜਾ ਰਹੇ ਆ ਅੱਜ ਦੇ ਸਮੇਂ ਦੇ ਵਿੱਚ ਕਿਉਂਕਿ ਹਮੇਸ਼ਾ ਕਹਿੰਦੇ ਆ ਲੋਕਤੰਤਰ ਚ ਲੈ ਰਹੇ ਆ ਲੋਕਤੰਤਰ ਤਾਂ ਆਪਣੀ ਗੱਲ ਰੱਖਣ ਦਾ ਇੰਪਲੀਮੈਂਟ ਕਰਨ ਦਾ ਅਧਿਕਾਰ ਹੁੰਦਾ ਪਰ ਅੱਜ ਤੇ ਤੁਹਾਡੇ ਜਿਹੜੇ ਰਾਈਟਸ ਆ ਉਹਨਾਂ ਖੋਹ ਲਿਆ ਗਿਆ ਵਾ ਜਿਹੜਾ ਪ੍ਰਾਈਵੇਟ ਜਿਹੜਾ ਠੇਕਾ ਦਿੱਤਾ ਹੈ ਕ੍ਰਿਸ਼ਨਾ ਲੈਬ ਨੂੰ ਇਹੀ ਜੇ ਸਰਕਾਰੀ ਤੌਰ ਤੇ ਕੰਮ ਚੱਲੇ ਲੋਕਾਂ ਦੇ ਟੈਕਸਿਸ ਦੀ ਜਿਹੜੀ ਆ ਦੁਰਵਰਤਨ ਨਾ ਹੋਵੇ ਤੇ ਕਿੰਨਾ ਚੰਗਾ ਉਹ ਸਰਕਾਰੀ ਸਹੂਲਤਾਂ ਮਿਲ ਰਹੀਆਂ ਪਰ ਹਾਲਾਤ ਜਿਹੜੇ ਬੜੇ ਤਰਸੇ ਹੋ ਗਾ ਕਪੂਤਰੇ ਦੇ ਕਿ ਡਾਕਟਰ ਜਸ਼ਨ ਵਰਗੇ ਡਾਕਟਰਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਜਲਦ ਤੋਂ ਜਲਦ ਜਿਹੜਾ ਪ੍ਰੋਟੈਸਟ ਆ ਸਿਵਲ ਸੱਜਣ ਦੇ ਦਫ਼ਤਰ ਦੇ ਬਾਹਰ ਕੀਤਾ ਜਾਊਗਾ ਕਿਉਂਕਿ ਇਹੋ ਜਿਹੇ ਡਾਕਟਰ ਜਿਹੜੇ ਆ ਮਰੀਜ਼ਾਂ ਦੇ ਹਾਨੀਕਾਰਕ ਆ ਇਹ ਮਰੀਜ਼ਾਂ ਨੂੰ ਮਰੀਜ਼ ਨਹੀਂ ਇਨਸਾਨ ਨਹੀਂ ਇਹ ਜਾਨਵਰ ਤੋਂ ਵੱਧ ਸਮਝਦੇ ਆ ਸੋ ਇਹੋ ਜਿਹੇ ਡਾਕਟਰਾਂ ਦੇ ਨਕੇਲ ਪੈਣੀ ਜ਼ਰੂਰੀ ਆ ਭਾਵੇਂ ਉਹ ਜਿੱਦਾਂ ਮਰਜ਼ੀ ਪਾਈ ਜਾਵੇ ਤੁਹਾਡਾ ਕਹਿਣ ਤਾਂ ਮੈਂ ਤਾਂ ਕਿ ਪੰਜਾਬ ਸਰਕਾਰ ਦੇ ਜਿਹੜੇ ਦਾਅਵੇ ਆ ਹੈਲਥ ਨੂੰ ਲੈ ਕੇ ਗਰਾਊਂਡ ਇਹ ਕੱਲ੍ਹ ਕੀ ਰਿਪੋਰਟ ਜ਼ੀਰੋ ਆ ਦੇਖੋ ਜੀ ਗਰਾਊਂਡ ਰਿਪੋਰਟ ਜ਼ੀਰੋ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਇੱਥੇ ਡਾਕਟਰ ਦੀ ਅਵੇਲੇਬਿਲਿਟੀ ਨਹੀਂ ਸਟਾਫ ਦੀ ਅਵੇਲੇਬਿਲਿਟੀ ਨਹੀਂ ਜੋ ਨਰਸਿਸ ਆ ਉਹਨਾਂ ਦੀ ਅਵੇਲੇਬਿਲਿਟੀ ਨਹੀਂ ਜੇ ਸਟਾਫ ਨਹੀਂ ਹੋਊਗਾ ਤੇ ਦੱਸੋ ਸਿਵਲ ਹਸਪੀਟਲ 'ਚ ਸੁਵਿਧਾਵਾਂ ਕਿੱਦਾਂ ਮਿਲਣਗੀਆਂ ਇੱਥੇ ਤੇ ਬਹੁਤ ਤਰਸਯੋਗ ਹਾਲਾਤ ਆ ਡਾਕਟਰ ਬਲਬੀਰ ਸਿੰਘ ਜੀ ਮੇਰੇ ਖਿਆਲ ਨਾਲ 2 ਮਹੀਨੇ ਪਹਿਲਾਂ ਤੁਸੀਂ ਵੀ ਜਾਣਦੇ ਹੋ ਇੱਥੇ ਅਨਾਉਂਸ ਕਰੀਏ ਸੀ ਕਿ ਆਉਣ ਵਾਲੇ 1 ਮਹੀਨੇ ਡੇਢ ਮਹੀਨੇ 'ਚ ਸਟਾਫ ਵੀ ਆਊਗਾ ਇੱਥੇ ਮਸ਼ੀਨਰੀ ਵੀ ਆਊਗੀ ਵਿਧਾਨ ਸਭਾ 'ਚ ਵੀ ਉਹਨਾਂ ਨੇ ਕਿਹਾ ਸੀ ਨਾ ਇੱਥੇ ਮੈਡੀਕਲ ਕਾਲਜ ਆਵੇ ਨਾ ਸਿਵਲ ਹਸਪੀਟਲ 'ਚ ਮਸ਼ੀਨਰੀ ਆਵੇ ਤੇ ਨਾ ਸਟਾਫ ਆਵੇ ਤੇ ਕਪੂਤਲੇ 'ਤੇ ਰਾਬੀ ਰਾਕਾ ਵਾ ਕਪੂਤਲੇ 'ਚ ਗੱਡੀ ਜਿਹੜੀ ਆ ਪ ਇਹਨੇ ਤਾਂ ਪੰਜਾਬ ਪ੍ਰਧਾਨ ਕਹਿ ਰਿਹਾ ਕਿ ਅਸੀਂ ਮੈਡੀਕਲ ਹੱਬ ਬਣਾਣਾ ਵਾ ਮੈਡੀਕਲ ਹੱਬ ਵੇਖੋ ਜੀ ਜਿਹੜਾ ਤੇ ਕਬੂਤਰੇ ਚ ਬਣਾਈਗਾ ਉਹ ਤੇ ਮੈਨੂੰ ਲੱਗਦਾ ਵਾ ਅੰਡਰਗਰਾਉਂਡ ਬਣ ਚੁਕਿਆ ਵਾ ਉਹਦਾ ਨੀਂਹ ਪੱਥਰ ਜਿਹੜਾ ਵਾ ਜਦ ਦੇ ਪ੍ਰਧਾਨ ਸਾਹਿਬ ਹੀ ਕਰਕੇ ਜਾਣਗੇ ਕੋਈ ਜਿਹੜੀ ਅੰਡਰਗਰਾਉਂਡ ਚੀਜ਼ਾਂ ਹੁੰਦੀਆਂ ਨਾ ਉਹਨਾਂ ਨੂੰ ਥੋੜਾ ਜਿਹਾ ਗਹਿਰਾ ਹਜੇ ਤੱਕ ਜਾਣ ਦੀ ਸਮਾਂ ਲੱਗਦਾ ਵਾ ਜਿਹੜਾ ਹੱਬ ਵਾ ਉਹ ਅੰਡਰਗਰਾਉਂਡ ਬਣ ਚੁੱਕਿਆ ਵਾ ਸ਼ਾਇਦ ਤੁਹਾਡੇ ਦੇਲੇ ਧਿਆਨ ਚ ਨਹੀਂ ਆਇਆ ਉਹ ਜਲਦੀ ਹੀ ਪ੍ਰਧਾਨ ਸਾਹਿਬ ਆ ਕੇ ਅੰਡਰਗਰਾਉਂਡ ਜਿਹੜਾ ਉਹਦਾ ਤੁਗਾਟਨ ਕਰਨਗੇ ਕਹਿੰਦਾ ਮੈਂ ਕਿ ਦਿੱਲੀ ਵਾਲੀ ਇਹਦੀ ਮਿੱਠੀਆਂ ਗੋਲੀਆਂ ਹੱਲੇ ਪੰਜਾਬ ਚ ਵੀ ਹੋ ਗਈਆਂ ਸ਼ੁਰੂ ਮਿੱਠੀਆਂ ਗੋਲੀਆਂ ਨਹੀਂ ਰਹਿ ਗਈਆਂ ਜੀ ਹੁਣ ਨਵਾਂ ਟ੍ਰੈਂਡ ਆਇਆ ਨਾ ਹੁਣ ਗੋਲੀਆਂ ਖੱਟੀਆਂ ਮਿੱਠੀਆਂ ਇਹਨਾਂ ਨੇ ਕਰਦੀਆਂ ਵਾ ਜਿਹਦੇ ਨਾਲ ਲੋਕ ਹੁਣ ਆਪਣੇ ਮੂੰਹ ਦਾ ਸਵਾਦ ਜਿਹੜਾ ਉਹ ਖਰਾ